ਇਹ ਕੀ ਕਰੀ ਜਾਂਦੀ ਹੋ? ਚੋਰੀ ਕਰਦੀਆਂ ਨੇ, ਕਮਾ ਕੇ ਨਹੀਂ ਖਾ ਸਕਦੀਆਂ? ਇੱਧਰ ਤਾਂ ਬੂਥੜ ਕਰ।
ਸਤਿ ਸ੍ਰੀ ਅਕਾਲ ਦੋਸਤੋ, ਪਰਸੋਂ ਸਾਡੇ ਵੱਲੋਂ ਇੱਕ ਵੀਡੀਓ ਬਣਾ ਕੇ ਚੈਨਲ 'ਤੇ ਪਾਈ ਗਈ ਸੀ, ਜੋ ਕਿ ਇੱਕ ਗੁਰਸਿੱਖ ਅੰਕਲ ਜੀ ਸੀ, ਉਹ ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਕਰ ਰਹੇ ਸੀ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਬੁੜੀਆਂ ਦੇ ਗਰੁੱਪ ਆਏ ਹੋਏ ਨੇ, ਜਿਹੜੇ ਕਿ ਦੁਪਹਿਰ ਦੇ ਟਾਈਮ 'ਤੇ ਪਿੰਡਾਂ ਦੇ ਵਿੱਚ ਲੁੱਟਾਂ ਖਸੁੱਟਾਂ ਕਰਦੇ ਨੇ। ਅਤੇ ਅੱਜ ਉਹ ਅਸੀਂ ਲਾਈਵ ਦੇਖੀਆਂ ਬੁੜੀਆਂ, ਜੋ ਕਿ ਇੱਕ ਸੁੰਨੀ ਥਾਂ 'ਤੇ ਇੱਕ ਕਮਰਾ ਬਣਿਆ ਹੋਇਆ, ਉਹਦੀ ਚੁਗਾਠ ਹੈ, ਚੁਗਾਠ ਦੇ ਵਿੱਚੋਂ ਲੱਕੜਾਂ ਕੱਢ ਰਹੀਆਂ। ਤੁਸੀਂ ਇਹ ਯਕੀਨ ਕਰੋ ਕਿ ਵੀ ਜੋ ਲਾਈਵ ਅਸੀਂ ਅੱਜ ਦੇਖਿਆ ਵੀ ਲੱਕੜਾਂ ਚੋਰੀ ਕਰ ਰਹੀਆਂ, ਜਦੋਂ ਉਹਨਾਂ ਨੂੰ ਕਿਤੇ ਲੋਹਾ ਪਿਆ ਮਿਲੂਗਾ ਜਾਂ ਕਿਤੇ ਉਹਨਾਂ ਨੂੰ ਕੋਈ ਹੋਰ ਮਹਿੰਗੀ ਚੀਜ਼ ਪਈ ਮਿਲੂਗੀ ਤਾਂ ਉਹ ਉਹਨੂੰ ਵੀ ਛੱਡਣਗੇ ਨਹੀਂ। ਇਹ ਇੰਨੇ ਕੁ ਸ਼ੈਤਾਨ ਬਣ ਚੁੱਕੇ ਨੇ ਲੋਕ ਵੀ ਇਹਨਾਂ ਤੋਂ ਬਚ ਕੇ ਰਹੋ ਅਤੇ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਆਪਣੀਆਂ ਮਹਿੰਗੀਆਂ ਚੀਜ਼ਾਂ ਬਚਾ ਕੇ ਰੱਖੋ। ਇਹ ਦੇਖੋ ਲਾਈਵ ਵੀਡੀਓ।
ਇਹ ਕੀ ਕਰੀ ਜਾਂਦੀ ਹੋ? ਉਰੇ ਆ, ਉਰੇ ਆ, ਇਹ ਕੀ ਕਰੀ ਜਾਂਦੀ ਹੋ? ਇਹ ਕੀ ਕਰੀ ਜਾਂਦੀ ਹੋ? ਉਰੇ ਆ, ਉਰੇ ਆ, ਇਹ ਕੀ ਕਰੀ ਜਾਂਦੀ ਹੋ? ਆ ਜਾਂਦੀਆਂ ਚੋਰਟੀਆਂ, ਇਹਨਾਂ ਤੋਂ ਬਚ ਕੇ ਰਹੋ, ਇਹ ਚੋਰੀ ਕਰਦੀਆਂ ਨੇ। ਤੁਹਾਨੂੰ ਰੱਬ ਨੇ ਵਧੀਆ ਸਰੀਰ ਦਿੱਤੇ ਨੇ, ਤੁਸੀਂ ਆਵਾ ਉਹ ਨਹੀਂ ਕਰ ਸਕਦੀਆਂ, ਕਮਾ ਕੇ ਨਹੀਂ ਖਾ ਸਕਦੀਆਂ? ਚੋਰੀਆਂ ਕਰਦੀਆਂ ਫਿਰਦੀ ਹੋ ਚੰਗੀਆਂ ਭਲੀਆਂ ਤੁਸੀਂ। ਇੱਧਰ ਤਾਂ ਬੂਥੜ ਕਰ। ਆ ਨੇ ਚੋਰਟੀਆਂ ਜੀ, ਇਹਨਾਂ ਤੋਂ ਬਚ ਕੇ ਰਹੋ। ਇਹ ਪਿੰਡ ਪਿੰਡ ਸ਼ਹਿਰ ਸ਼ਹਿਰ ਫਿਰਦੀਆਂ ਨੇ ਇਹ ਚੋਰਟੀਆਂ। ਇੱਥੇ ਤਾਂ ਲੱਕੜ ਚੋਰੀ ਕਰਦੀਆਂ, ਜਿੱਥੇ ਇਹਨਾਂ ਨੂੰ ਲੋਹਾ ਮਿਲਦਾ ਕੋਈ ਲੋਹਾ ਚੋਰੀ ਕਰ ਲੈਂਦੀਆਂ। ਬਚ ਕੇ ਰਹੋ ਇਹਨਾਂ ਤੋਂ, ਇਹਨਾਂ ਤੋਂ ਬਚ ਕੇ ਰਹੋ, ਇਹ ਚੋਰੀ ਕਰਦੀਆਂ ਨੇ। ਤੁਹਾਨੂੰ ਰੱਬ ਨੇ ਵਧੀਆ ਸਰੀਰ ਦਿੱਤੇ ਨੇ, ਤੁਸੀਂ ਆਵਾ ਉਹ ਨਹੀਂ ਕਰ ਸਕਦੀਆਂ, ਕਮਾ ਕੇ ਨਹੀਂ ਖਾ ਸਕਦੀਆਂ? ਚੋਰੀਆਂ ਕਰਦੀਆਂ ਫਿਰਦੀ ਹੋ ਚੰਗੀਆਂ ਭਲੀਆਂ ਤੁਸੀਂ। ਇੱਧਰ ਤਾਂ ਬੂਥੜ ਕਰ। ਆ ਨੇ ਚੋਰਟੀਆਂ ਜੀ, ਇਹਨਾਂ ਤੋਂ ਬਚ ਕੇ ਰਹੋ। ਇਹ ਪਿੰਡ ਪਿੰਡ ਸ਼ਹਿਰ ਸ਼ਹਿਰ ਫਿਰਦੀਆਂ ਨੇ ਇਹ ਚੋਰਟੀਆਂ। ਇੱਥੇ ਤਾਂ ਲੱਕੜ ਚੋਰੀ ਕਰਦੀਆਂ, ਜਿੱਥੇ ਇਹਨਾਂ ਨੂੰ ਲੋਹਾ ਮਿਲਦਾ ਕੋਈ ਲੋਹਾ ਚੋਰੀ ਕਰ ਲੈਂਦੀਆਂ। ਬਚ ਕੇ ਰਹੋ ਇਹਨਾਂ ਤੋਂ।